Second place, number three fifty-two, Kaiser Scott. And your first place finalist, three thirty-three, Onyx Tebow. All right, we got the shot. Just the three athletes now. Just the three athletes. Uh, move in a bit. Yeah, yeah, you guys can see them there, can't you? Yeah. All right, got the shot. Just first place, just Onyx.
Bhupinder Singh ਜਾਡਲਾ ਸਾਹਿਬ, ਪਹਿਲਾਂ ਤਾਂ ਵਧਾਈ ਬਹੁਤ ਵੱਡੀ ਵੱਡੀ ਕਿ ਆਪ ਦੇ ਬੇਟੇ ਨੇ ਵਿਦੇਸ਼ਾਂ ਦੇ ਅੰਦਰ ਵੀ ਮੱਲਾਂ ਮਾਰ ਕੇ ਦਿਖਾਈਆਂ। ਕੀ ਕਹਿਣਾ ਚਾਹੁੰਦੇ ਆ ਨੌਜਵਾਨ ਯੂਥ ਨੂੰ?
ਦੇਖੋ, ਜਿਹੜੀ ਗੱਲ ਤੁਸੀਂ ਕੀਤੀ ਆ, ਮੈਂ ਪਹਿਲਾਂ ਤਾਂ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਕਿ ਠੀਕ ਹੈ, ਬੇਟਾ ਮੇਰਾ ਪੰਜਾਬ ਦਾ ਪੁੱਤ ਹੈ, ਕਨੇਡਾ ਦੀ ਧਰਤੀ ਦੇ ਵਿੱਚ ਐਬਟਸਫੋਰਡ ਵੈਨਕੂਵਰ ਦੇ ਵਿੱਚ ਜਿਹੜਾ ਬਾਡੀ ਬਿਲਡਿੰਗ ਦਾ ਵਰਲਡ ਚੈਂਪੀਅਨਸ਼ਿਪ ਹੋਈ ਹੈ, ਜਿਹਦੇ ਵਿੱਚ ਚਾਰ ਕੈਟਾਗਰੀਆਂ ਦੇ ਵਿੱਚ ਕੰਪੀਟੀਸ਼ਨ ਹੋਇਆ ਸੀ, ਔਰ ਚਾਰਾਂ ਦੇ ਵਿੱਚੋਂ ਸਾਹਿਲ ਜਾਡਲਾ ਜਿਹੜਾ ਬੇਟਾ ਮੇਰਾ ਬੇਟਾ ਬਾਈ ਸਾਲ ਦੀ ਉਮਰ ਦੇ ਵਿੱਚ ਹੈ, ਇਸ ਨੇ ਤਿੰਨ ਸਿਲਵਰ ਮੈਡਲ ਔਰ ਇੱਕ ਕਾਂਸੇ ਦਾ ਮੈਡਲ ਜਿਹੜਾ ਜਿੱਤਿਆ, ਜਿਹਦੇ 'ਚ ਪੰਜ ਸੌ ਪਲੇਅਰ ਨੇ ਪਾਰਟਿਸਪੇਟ ਕੀਤਾ ਸੀਗਾ। ਔਰ ਮੈਂ ਕਹਿੰਦਾ ਉਸ ਵਾਹਿਗੁਰੂ ਪਰਮਾਤਮਾ ਦੀ ਜਿਹੜੀ ਦੇਣ ਹੈ ਸਾਨੂੰ। ਔਰ ਅੱਜ ਦੇ ਸਮੇਂ ਦੇ ਵਿੱਚ ਮੈਂ ਜਿੱਥੇ ਪੂਰੇ ਭਾਰਤ ਦੇ ਵਿੱਚ ਇਸ ਜਿਹੜੀ ਉਪਲਬਧੀ ਦੇ ਨਾਲ, ਸਿਲਵਰ ਮੈਡਲ ਆਉਣ ਦੇ ਨਾਲ ਜਿੱਥੇ ਪੂਰੇ ਭਾਰਤ ਦਾ ਨਾਂ ਰੋਸ਼ਨ ਹੋਇਆ, ਜਿੱਥੇ ਪੰਜਾਬ ਦਾ ਰੋਸ਼ਨ ਨਾਂ ਹੋਇਆ, ਜਿੱਥੇ ਸਾਡੇ ਸ਼ਹੀਦ ਭਗਤ ਸਿੰਘ ਦਾ ਨਾਂ ਰੋਸ਼ਨ ਹੋਇਆ, ਉੱਥੇ ਮੇਰੇ ਪੰਜ ਸੌ ਸੱਤਰ ਸਾਲ ਪੁਰਾਣੇ ਪਿੰਡ ਜਾਡਲੇ ਦਾ ਨਾਂ ਰੋਸ਼ਨ ਹੋਇਆ। ਔਰ ਮੈਂ ਇਹ ਆਸ ਕਰਦਾ ਔਰ ਮੈਂ ਬੱਚਿਆਂ ਨੂੰ ਅਪੀਲ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਨਾਲ ਜੁੜਨਾ ਜਿਹੜਾ ਜ਼ਰੂਰਤ ਹੈ ਸਮੇਂ ਦੀ। ਅੱਜ ਨਸ਼ਿਆਂ ਦੇ ਵਿੱਚ ਸਾਡੀ ਜਵਾਨੀ ਗਰਕ ਰਹੀ ਹੈ। ਠੀਕ ਹੈ, ਸਮੇਂ ਦੀਆਂ ਸਰਕਾਰਾਂ ਬੇਸ਼ੱਕ ਸਾਡੀਆਂ ਰਹੀਆਂ ਜਾਂ ਦੂਸਰੀਆਂ ਸਰਕਾਰਾਂ ਆ, ਆਪਣੇ ਵੱਲੋਂ ਨਸ਼ੇ ਨੂੰ ਠੱਲ ਪਾਉਣ ਲਈ ਜ਼ੋਰ ਲਾ ਰਹੀਆਂ, ਪਰ ਇਸ ਦੇ ਉੱਤੇ ਵੀ ਜਿਹੜੇ ਠੋਸ ਕਦਮ ਹੈ ਉਹ ਚੁੱਕਣੇ ਚਾਹੀਦੇ ਔਰ ਬੱਚਿਆਂ ਨੂੰ, ਖਾਸ ਕਰ ਗਰੀਬ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਮੈਂ ਸਰਕਾਰ ਕੋਲੋਂ ਅੱਜ ਵੀ ਮੰਗ ਕਰਦਾ, ਜਿੱਥੇ ਉਹਨਾਂ ਨੂੰ ਸਟੇਡੀਅਮ, ਜਿੱਥੇ ਉਹਨਾਂ ਨੂੰ ਗਰਾਊਂਡਾਂ, ਪਲੱਸ ਨਾਲ ਜਿਹੜੇ ਹੋਣਹਾਰ ਬੱਚੇ ਉਹਨਾਂ ਨੂੰ ਮਾਲੀ ਮਦਦ ਦਿੱਤੀ ਜਾਣੀ ਚਾਹੀਦੀ ਆ ਔਰ ਜਿਹੜੇ ਬੱਚੇ ਨੈਸ਼ਨਲ ਲੈਵਲ ਤੋਂ ਵਿਨ ਕਰ ਜਾਂਦੇ ਆ ਉਹਨਾਂ ਨੂੰ ਇੰਟਰਨੈਸ਼ਨਲ ਜਾਣ ਦੇ ਲਈ ਜਿਹੜੇ ਖਰਚੇ ਆ, ਇਹੋ ਜਿਹੀ ਸਕੀਮ ਜਿਹੜੀ ਆ ਸਰਕਾਰ ਨੂੰ ਲੈ ਕੇ ਆਉਣੀ ਚਾਹੀਦੀ ਆ। ਮੈਂ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਾਹਿਲ ਜਾਡਲਾ ਦੀ ਅੱਜ ਮੇਰੇ ਕੋਲ ਗੱਲ ਪੁੱਛੀ ਹੈ। ਬਹੁਤ ਧੰਨਵਾਦ।